ਜੀ ਡਾਕਟਰ ਸਾਹਿਬ, ਜਿਹੜੀ ਰਾਤ ਘਟਨਾ ਹੋਈ ਹੈ ਹਸਪਤਾਲ ਦੇ ਵਿੱਚ, ਕੀ ਪੂਰਾ ਮਾਮਲਾ ਕੀ ਹੈ?
ਸਰ, ਇਹ ਪੂਰਾ ਮਾਮਲਾ ਹੈ ਕਿ Mandi Killianwali ਵਿਖੇ ਦੋ ਪਾਰਟੀਆਂ ਪਹਿਲਾਂ ਹੀ ਉੱਥੇ ਲੜ ਚੁੱਕੀਆਂ ਸੀ। ਉਹਨਾਂ ਲੜਨ ਦੇ ਬਾਅਦ ਸੀਐਚਸੀ ਲੰਬੀ ਵਿਖੇ ਆ ਗਏ। ਸੀਐਚਸੀ ਲੰਬੀ ਵਿਖੇ ਐਮਰਜੈਂਸੀ ਵਾਰਡ ਦੇ ਬਾਹਰ ਦੁਬਾਰਾ ਉਹਨਾਂ ਨੇ ਲੜਨਾ ਸ਼ੁਰੂ ਕਰਤਾ। ਲੜਾਈ ਝਗੜੇ ਦੇ ਗਾਂ- ਦੌਰਾਨ ਉਹਨਾਂ ਮੈਡੀਕਲ ਅਫਸਰ ਦਾ ਜੋ ਗੇਟ ਸੀਗਾ, ਉਹ ਤੋੜ ਦਿੱਤਾ ਗਿਆ ਤੇ ਰੌਲਾ ਰੱਪਾ ਪਾਈ ਗਏ ਕਾਫੀ।
ਹੂੰ। ਹੂੰ। ਸਰ, ਕਿੰਨੇ ਜਣੇ ਸੀ ਕੁਝ ਲੜਾਈ ਕਰਨ ਵਾਸਤੇ ਇੱਥੇ ਆਏ?
ਲੜਾਈ ਦੇ ਦੌਰਾਨ ਲਗਭਗ ਅੱਠ ਦਸ ਜਣੇ ਸੀਗੇ ਜੋ ਲੜ ਰਹੇ ਸੀ ਪੂਰੀ ਤਰ੍ਹਾਂ ਆਪਸ 'ਚ।
ਸਰ, ਉਹਨਾਂ ਦੇ ਕੋਲ ਹਥਿਆਰ ਵਗੈਰਾ ਵੀ ਸੀ ਕੋਈ?
ਡੰਡੇ ਡੰਡੇ ਸੀ ਉਹਨਾਂ ਕੋਲ, ਹਾਂਜੀ।
ਜੀ, ਤਾਂ ਕੀ ਲੱਗਦਾ ਹੈ ਕਿ ਇਹ ਰਾਤ ਦੇ ਟਾਈਮ ਤੇ ਸਟਾਫ ਦੀ ਜਿਹੜੀ ਅਹ, ਵੀ ਕੁਝ ਨੁਕਸਾਨ ਹੋ ਗਿਆ ਜਾਂ ਕੁਛ ਹੁੰਦਾ ਸੀ?
ਰਾਤ ਦੇ ਟਾਈਮ ਜਿਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਤਾਂ ਸਟਾਫ ਦੀ ਸੇਫਟੀ ਦਾ ਤਾਂ ਕੋਈ ਇੰਤਜ਼ਾਮ ਨਹੀਂ, ਕੁਝ ਵੀ ਮਿਸ ਹੈਪਨਿੰਗ ਹੋ ਸਕਦੀ ਹੈ।
ਸਰ, ਸਟਾਫ ਦੇ ਕੋਈ ਸੱਟ ਫੇਟ ਹੈ ਜੀ?
ਸਟਾਫ ਦਾ ਕੋਈ ਸਰਟੀਫਿਕੇਟ ਨਹੀਂ ਹੈ।
ਕੀ ਨਾਮ ਹੈ ਭੈਣੇ ਤੇਰਾ?
ਰੇਸ਼ਮਾ ਦੀ।
ਅੱਛਾ, ਕੀ ਹੋਇਆ?
ਵੈਸੇ ਬੱਚਿਆਂ ਨੇ ਕੱਲ ਸੀ ਸਵ- ਸਵੱਤਰੀ ਸੀ ਭੋਲੇ ਦੀ ਤੇ ਪਿੱਛੇ ਬੱਚੇ ਲੜ ਕੇ ਆਏ ਦੇ ਸੀ ਤੇ ਉਤੋਂ ਕੋ ਸੱਟਾਂ ਉਟਾਂ ਵੱਜੀਆਂ ਸੀ ਤੇ ਫਿਰ ਇੱਥੇ ਬੱਚੇ ਆ ਗਏ ਸੀ ਤੇ ਇੱਥੇ ਵੀ ਫਿਰ ਲ- ਉਹਨੇ ਲੜ ਪਏ ਸੀ।
ਹਾਂ। ਹਾਂ। ਹੂੰ।
ਗੁੱਸੇ ਦੇ ਵਿੱਚ ਇਹ ਗਲਤੀ ਨਾਲ ਇੱਕ ਦੂਜੇ ਉਹ ਗੇਟ ਵੀ ਟੁੱਟ ਗਿਆ।
ਹੂੰ।
ਤੇ ਵੈਸੇ ਫਿਰ ਉਧਰ ਉਧਰ ਵੀ ਸਾਨੇ ਝਿੜਕਿਆ, ਸਾਨੇ ਉਹਨੇ ਸਮਝਾਤਾ ਕੀਤਾ। ਫਿਰ ਅਸੀਂ ਆ ਗਏ ਸੀ, ਫਿਰ ਡਾਕਟਰ ਕੋਲ ਵੀ ਕਹਤੇ ਸੀ। ਫਿਰ ਸਾਨੇ ਕਹਤਾ ਸੀ ਜੀ ਜਿਹੜਾ ਤੁਹਾਡਾ ਗੇਟ ਹੈ ਅਸੀਂ ਉਹ ਵੀ ਲਵਾ ਦਾਂਗੇ, ਬਾਕੀ ਜਿਹੜੇ ਬੱਚਿਆਂ ਤੋਂ ਗਲਤੀ ਹੋਈ ਅਸੀਂ ਉਹ ਵੀ ਮੰਨਦੇ ਹਾਂ।
ਹੂੰ।
ਅਸੀਂ ਆਪ ਵੀ ਗਲਤੀ ਮੰਨਦੇ ਹਾਂ।
ਅਸੀਂ ਗਰੀਬ ਜੋਗੀ ਨਾਥ ਹਾਂ ਜੀ।
ਗਰੀਬ ਜੋਗੀ ਨਾ ਤਾਂ ਵੈਸੇ ਉਹਨੇ ਮਾਫ
ਬਸ ਮਾਫ ਕੀਤਾ।
ਕਾ ਰਗੜਾ ਰੁਗੜਾ ਹੀ ਪੀਤਾ ਹੈ ਜੀ ਬੱਚੇ ਨੇ?
ਕਰਨ ਵਾਲੇ। ਹਾਂ, ਰਗੜਾ ਵੀ ਕੀਤਾ ਬਾਂਗ ਡੱਬ
ਕਿੱਥੋਂ ਲੜ ਕੇ ਆਏ ਸੀ ਪਿੱਛੋਂ?
ਇਹ ਡੱਬਾਂ ਵਾਲੀ ਕਿੱਲੇ ਵਾਲੀ ਮੰਡੀ।
ਵਾਲੀ ਤੋਂ, ਕਿੱਲੇ ਵਾਲੀ ਮੰਡੀ।
ਇੱਥੇ ਆਏ ਸੀ ਸਰਕਾਰੀ ਹਸਪਤਾਲ ਲੰਬੀ ਆਏ ਸੀਗੇ?
ਹਾਂ ਹਾਂ ਹਾਂ, ਸੱਟਾਂ ਉੱਟਾਂ ਵੱਜੀ ਜਾਂਦੀਆਂ ਸੀ
ਅੱਛਾ, ਕਿੰਨੀ ਕੁ ਸੱਟ ਵੱਜੀ ਦੋਨਾਂ ਦੇ?
ਸੱਟ ਦੇ ਇੱਕ ਤਾਂ ਅੱਖ ਤੇ ਥੋੜੀ ਲੱਗੀ, ਅੱਖ ਤੇ ਲੱਗੀ ਜੇ, ਇੱਕ ਸਿਰ ਤੇ ਲੱਗੀ ਜੀ।
ਦੋਨਾਂ ਦੇ, ਇੱਕ ਦੇ ਅੱਖ ਤੇ ਵੱਜੀ ਤੇ ਇੱਕ ਦੇ ਸਿਰ ਤੇ ਵੱਜੀ।
ਲੜਾਈ ਕਿਹੜੀਆਂ ਗੱਲਾਂ ਨੂੰ ਹੋਈ ਸੀ ਲੈ ਕੇ?
ਪਿੱਛੇ ਲੜ ਕੇ ਆਏ ਜੀ, ਭੰਗ ਪੀ ਕੇ, ਇਹਨਾਂ ਨਹੀਂ ਪਤਾ ਕਿਵੇਂ ਭੰਗ ਪੀ ਕੇ ਲੜ ਪਏ ਸੀ, ਮੁੰਡੇ ਮੁੰਡੇ ਲੜੇ ਸੀ।
ਜੀ ਡਾਕਟਰ ਸਾਹਿਬ, ਜਿਹੜੀ ਰਾਤ ਘਟਨਾ ਹੋਈ ਹੈ ਹਸਪਤਾਲ ਦੇ ਵਿੱਚ, ਕੀ ਪੂਰਾ ਮਾਮਲਾ ਕੀ ਹੈ?
ਸਰ, ਇਹ ਪੂਰਾ ਮਾਮਲਾ ਹੈ ਕਿ Mandi Killianwali ਵਿਖੇ ਦੋ ਪਾਰਟੀਆਂ ਪਹਿਲਾਂ ਹੀ ਉੱਥੇ ਲੜ ਚੁੱਕੀਆਂ ਸੀ। ਉਹਨਾਂ ਲੜਨ ਦੇ ਬਾਅਦ ਸੀਐਚਸੀ ਲੰਬੀ ਵਿਖੇ ਆ ਗਏ। ਸੀਐਚਸੀ ਲੰਬੀ ਵਿਖੇ ਐਮਰਜੈਂਸੀ ਵਾਰਡ ਦੇ ਬਾਹਰ ਦੁਬਾਰਾ ਉਹਨਾਂ ਨੇ ਲੜਨਾ ਸ਼ੁਰੂ ਕਰਤਾ। ਲੜਾਈ ਝਗੜੇ ਦੇ ਗਾਂ- ਦੌਰਾਨ ਉਹਨਾਂ ਮੈਡੀਕਲ ਅਫਸਰ ਦਾ ਜੋ ਗੇਟ ਸੀਗਾ, ਉਹ ਤੋੜ ਦਿੱਤਾ ਗਿਆ ਤੇ ਰੌਲਾ ਰੱਪਾ ਪਾਈ ਗਏ ਕਾਫੀ।
ਹੂੰ। ਹੂੰ। ਸਰ, ਕਿੰਨੇ ਜਣੇ ਸੀ ਕੁਝ ਲੜਾਈ ਕਰਨ ਵਾਸਤੇ ਇੱਥੇ ਆਏ?
ਲੜਾਈ ਦੇ ਦੌਰਾਨ ਲਗਭਗ ਅੱਠ ਦਸ ਜਣੇ ਸੀਗੇ ਜੋ ਲੜ ਰਹੇ ਸੀ ਪੂਰੀ ਤਰ੍ਹਾਂ ਆਪਸ 'ਚ।
ਸਰ, ਉਹਨਾਂ ਦੇ ਕੋਲ ਹਥਿਆਰ ਵਗੈਰਾ ਵੀ ਸੀ ਕੋਈ?
ਡੰਡੇ ਡੰਡੇ ਸੀ ਉਹਨਾਂ ਕੋਲ, ਹਾਂਜੀ।
ਜੀ, ਤਾਂ ਕੀ ਲੱਗਦਾ ਹੈ ਕਿ ਇਹ ਰਾਤ ਦੇ ਟਾਈਮ ਤੇ ਸਟਾਫ ਦੀ ਜਿਹੜੀ ਅਹ, ਵੀ ਕੁਝ ਨੁਕਸਾਨ ਹੋ ਗਿਆ ਜਾਂ ਕੁਛ ਹੁੰਦਾ ਸੀ?
ਰਾਤ ਦੇ ਟਾਈਮ ਜਿਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਤਾਂ ਸਟਾਫ ਦੀ ਸੇਫਟੀ ਦਾ ਤਾਂ ਕੋਈ ਇੰਤਜ਼ਾਮ ਨਹੀਂ, ਕੁਝ ਵੀ ਮਿਸ ਹੈਪਨਿੰਗ ਹੋ ਸਕਦੀ ਹੈ।
ਸਰ, ਸਟਾਫ ਦੇ ਕੋਈ ਸੱਟ ਫੇਟ ਹੈ ਜੀ?
ਸਟਾਫ ਦਾ ਕੋਈ ਸਰਟੀਫਿਕੇਟ ਨਹੀਂ ਹੈ।
ਕੀ ਨਾਮ ਹੈ ਭੈਣੇ ਤੇਰਾ?
ਰੇਸ਼ਮਾ ਦੀ।
ਅੱਛਾ, ਕੀ ਹੋਇਆ?
ਵੈਸੇ ਬੱਚਿਆਂ ਨੇ ਕੱਲ ਸੀ ਸਵ- ਸਵਤਰੀ ਸੀ ਭੋਲੇ ਦੀ, ਤੇ ਪਿੱਛੇ ਬੱਚੇ ਲੜ ਕੇ ਆਏ ਦੇ ਸੀ ਤੇ ਉਤੋਂ ਕੋ ਸੱਟਾਂ ਉੱਟਾਂ ਵੱਜੀਆਂ ਸੀ, ਤੇ ਫਿਰ ਇੱਥੇ ਬੱਚੇ ਆ ਗਏ ਸੀ ਤੇ ਇੱਥੇ ਵੀ ਫਿਰ ਲ- ਉਹਨੇ ਲੜ ਪਏ ਸੀ ਗੁੱਸੇ ਦੇ ਵਿੱਚ।
ਹਾਂ ਹਾਂ ਹੂੰ
ਇਹ ਗਲਤੀ ਨਾਲ ਇੱਕ ਦੂਜੇ ਉਹ ਗੇਟ ਵੀ ਟੁੱਟ ਗਿਆ।
ਹੂੰ
ਤੇ ਵੈਸੇ ਫਿਰ ਉਧਰ ਉਧਰ ਵੀ ਸਾਨੇ ਝਿੜਕਿਆ, ਸਾਨੇ ਉਹਨੇ ਸਮਝਾਤਾ ਕੀਤਾ। ਫਿਰ ਅਸੀਂ ਆ ਗਏ ਸੀ, ਫਿਰ ਡਾਕਟਰ ਕੋਲ ਵੀ ਕਹਤੇ ਸੀ। ਫਿਰ ਸਾਨੇ ਕਹਤਾ ਸੀ ਜੀ ਜਿਹੜਾ ਤੁਹਾਡਾ ਗੇਟ ਹੈ ਅਸੀਂ ਉਹ ਵੀ ਲਵਾ ਦਾਂਗੇ, ਬਾਕੀ ਜਿਹੜੇ ਬੱਚਿਆਂ ਤੋਂ ਗਲਤੀ ਹੋਈ ਅਸੀਂ ਉਹ ਵੀ ਮੰਨਨੇ ਆ, ਅਸੀਂ ਆਪ ਵੀ ਗਲਤੀ
ਹੂੰ।
ਆਈ ਗਰੀਬ ਜੋਗੀਨਾਥ ਹਾਂ ਜੀ।
ਮੰਨਦੇ। ਗਰੀਬ ਜੋਗੀ ਨਾ ਤਾਂ ਵੈਸੇ ਉਹਨੇ
ਬਸ ਮਾਫ ਕੀਤਾ।
ਕਾ ਰਗੜਾ ਰੁਗੜਾ ਹੀ ਪੀਤਾ ਹੈ ਜੀ ਬੱਚੇ ਕਿੱਥੋਂ ਲੜ ਕੇ ਆਏ ਸੀ ਪਿੱਛੋਂ?
ਮਾਫ ਕਰਨ ਵਾਲੇ। ਹਾਂ, ਰਗੜਾ ਵੀ ਕੀਤਾ ਭੰਗ ਡੱਬ ਵਾਲੀ ਕਿੱਲੇ ਵਾਲੀ ਮੰਡੀ।
ਇਹ ਡੱਬਾਂ ਵਾਲੀ ਕਿੱਲੇ ਵਾਲੀ ਮੰਡੀ।
ਇੱਥੇ ਆਏ ਸੀ ਸਰਕਾਰੀ ਹਸਪਤਾਲ ਲੰਬੀ ਆਏ ਸੀਗੇ?
ਹਾਂ ਹਾਂ, ਸੱਟਾਂ ਉੱਟਾਂ ਵੱਜੀ ਜਾਂਦੀਆਂ ਸੀ।
ਅੱਛਾ, ਕਿੰਨੀ ਕੁ ਸੱਟ ਵੱਜੀ ਦੋਨਾਂ ਦੇ?
ਸੱਟ ਦੇ ਇੱਕ ਤਾਂ ਅੱਖ ਤੇ ਥੋੜੀ ਲੱਗੀ, ਅੱਖ ਤੇ ਲੱਗੀ ਜੇ, ਇੱਕ ਸਿਰ ਤੇ ਲੱਗੀ ਦੀ।
ਦੋਨਾਂ ਦੇ, ਇੱਕ ਦੇ ਅੱਖ ਤੇ ਵੱਜੀ ਤੇ ਇੱਕ ਦੇ ਸਿਰ ਤੇ ਵੱਜੀ।
ਲੜਾਈ ਕਿਹੜੀਆਂ ਗੱਲਾਂ ਨੂੰ ਹੋਈ ਸੀ ਲੈ ਕੇ?
ਪਿੱਛੋਂ ਲੜ ਕੇ ਆਏ ਜੀ, ਭੰਗ ਪੀ ਕੇ। ਇਹਨਾਂ ਨਹੀਂ ਪਤਾ ਕਿਵੇਂ ਭੰਗ ਪੀ ਕੇ ਲੜ ਪਏ ਸੀ, ਮੁੰਡੇ ਮੁੰਡੇ ਲੜੇ ਸੀ।